ਜੋ ਸਾਡੀ ਸਟੇਟ ਕਮੇਟੀ ਦੇ ਫੈਸਲੇ ਅਨੁਸਾਰ ਹਰ ਜ਼ਿਲ੍ਹੇ 'ਚ ਕੈਬਨਿਟ ਮੰਤਰੀ ਜਿੱਥੋਂ ਜਿੱਥੋਂ ਵੀ ਹੈ, ਉਹਨਾਂ ਦਾ ਘਿਰਾਓ ਕਰਨ ਜਾ ਰਹੇ ਹਾਂ। ਸਾਡਾ ਅਧੂਰਾ ਨੋਟੀਫਿਕੇਸ਼ਨ ਪੁਰਾਣੀ ਪੈਨਸ਼ਨ ਦਾ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਜਾਰੀ ਕੀਤਾ ਸੀ ਸਰਕਾਰ ਨੇ, ਉਹ ਅਜੇ ਤੱਕ ਵੀ ਉਹਦੀ ਐਸਓਪੀ ਜਾਰੀ ਨਹੀਂ ਕੀਤੀ। ਤਾਂ ਸਾਡੀ ਇੱਕੋ ਮੰਗ ਹੈ ਕਿ ਸਾਨੂੰ ਉੱਨੀ ਸੌ ਬਹੱਤਰ ਨਿਯਮ ਅਨੁਸਾਰ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਚਾਹੀਦੀ ਹੈ ਸਾਨੂੰ। ਉਸ ਤੋਂ ਇਲਾਵਾ ਜੋ ਦੋ ਹਜ਼ਾਰ ਚਾਰ ਤੋਂ ਪਹਿਲਾਂ ਹੂਬਹੂ ਪੈਨਸ਼ਨ ਜਿਹੜੀ ਹੈ, ਉਹੀ ਸਰਕਾਰ ਜਿਹੜੀ ਹੈ ਲਾਗੂ ਕਰੇ, ਨਹੀਂ ਤਾਂ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰੱਖਾਂਗੇ। ਆਉਣ ਵਾਲੀਆਂ ਜਿਮਨੀ ਚੋਣਾਂ 'ਚ ਵੀ ਜਿਹੜਾ ਅਸੀਂ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ, ਚਾਹੇ ਉਹ ਚੱਬੇਵਾਲ 'ਚ ਜਿਮਨੀ ਚੋਣ ਹੋਣੀ ਹੈ ਜਾਂ ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਬਰਨਾਲਾ ਦੇ ਵਿਖੇ ਵੀ ਹੋਣ ਜਾ ਰਹੀ ਹੈ ਜਿਮਨੀ ਚੋਣ ਜਿਹੜੀ ਆਉਣ ਵਾਲੇ ਦੋ ਕੁ ਮਹੀਨਿਆਂ ਦੇ ਅੰਦਰ ਅੰਦਰ, ਤਾਂ ਅਸੀਂ ਉੱਥੇ ਵੀ ਝੰਡੇ ਮਾਰਚ ਕਰਾਂਗੇ। ਹੁਣ ਲੜਾਈ ਜਿਹੜੀ ਹੈ ਉਹ ਸਿੱਧੀ ਆਰ ਪਾਰ ਦੀ ਲੜਾਈ ਹੈ ਸਰਕਾਰ ਨਾਲ ਸਾਡੀ, ਤੇ ਸਾਡੀ ਇੱਕੋ ਇੱਕ ਮੰਗ ਹੈ ਜਿਹੜੀ ਉਹ ਓਪੀਐਸ ਜਿਹੜੀ ਉੱਨੀ ਸੌ ਬਹੱਤਰ ਨਿਯਮ ਅਨੁਸਾਰ ਲਾਗੂ ਕੀਤੀ ਜਾਵੇ।
ਸਰ, ਭਗਵੰਤ ਮਾਨ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਕਿਸੇ ਵੀ ਮੁਲਾਜ਼ਮ ਮੁਲਾਜ਼ਮ ਵਿਰੋਧੀ ਸਰਕਾਰ ਹੈ। ਕੋਈ ਵੀ ਜਿਹੜੀ ਮੁਲਾਜ਼ਮਾਂ ਦੀ ਮੰਗ ਪੂਰੀ ਨਹੀਂ ਕਰ ਰਹੀ। ਡੀਏ ਪੈਂਡਿੰਗ ਹੈ, ਸੈਂਟਰ ਸੋਲਾਂ ਪਰਸੈਂਟ ਕਰਨ ਜਾ ਰਹੀ ਹੈ, ਸਾਡਾ ਡੀਏ ਅਜੇ ਤੱਕ ਉੱਥੇ ਹੀ ਫਸਿਆ ਹੈ। ਸਾਡਾ ਸੋਲਾਂ ਪਰਸੈਂਟ ਡੀਏ ਡਿਊ ਹੈ। ਪੇ ਕਮਿਸ਼ਨ ਦਾ ਜੋ ਹਾਈ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਇੱਕ ਸੌ ਉੱਨੀ ਨਾਲ ਡੀਏ ਲਾ ਕੇ ਗੁਨਾਹ ਕੀਤਾ ਜਾਵੇ, ਉਹ ਵੀ ਪੈਂਡਿੰਗ ਹੈ ਔਰ ਬਕਾਏ ਜਿਹੜੇ ਆ ਉਹ ਪੈਂਡਿੰਗ ਹੈ। ਮੁਲਾਜ਼ਮਾਂ ਦੇ ਪ੍ਰਤੀ ਕਹਿ ਲਓ ਤੁਸੀਂ ਮੁਲਾਜ਼ਮ ਵਿਰੋਧੀ ਸਰਕਾਰ ਹੈ ਪੂਰੀ ਤਰ੍ਹਾਂ।